ਸੋ ਹਾਂਜੀ, ਗੱਲ ਕਰਦੇ ਆ ਪਨੀਰੀ ਦੇ। ਸਭ ਤੋਂ ਬੜੀ ਪੰਜਾਬ ਆਪਣੇ ਦਿੱਕਤ ਆ ਜਿਹੜੀ ਅੱਸੀ ਪਰਸੈਂਟ ਲੋਕਾਂ ਵਾਂਗ ਪਨੀਰੀ ਦੀ ਆਉਂਦੀ ਹੈ ਜੀ। ਪਨੀਰੀ ਹੈ ਜਿਹੜੀ ਜਦੋਂ ਪੱਟਦੇ ਆ ਉਹ ਟੁੱਟਣ ਲੱਗ ਜਾਂਦੀ। ਸਾਡੇ ਵੀ ਬੜੀ ਦਿੱਕਤ ਸੀ ਅੱਜ ਤੋਂ ਕਈ ਸਾਲ ਪਹਿਲਾਂ। ਸੋ ਲੇਬਰ ਸੀ ਜਿਹੜੀ ਰੌਲਾ ਹੀ ਪਾਉਂਦੀ ਰਹਿੰਦੀ ਸੀ, ਯਾਰ ਤੁਸੀਂ ਪੌਦ ਆ ਜਿਹੜੀ ਤੁਹਾਡੀ ਉਹ ਟੁੱਟਦੀ ਬਹੁਤ ਆ ਜੀ, ਸਾਨੂੰ ਪੱਟਣ ਲੱਗੇ ਬਹੁਤ ਔਖਾ ਹੁੰਦਾ। ਉਹ 'ਚ ਕਈ ਗਲਤੀਆਂ ਕਰਦੇ ਸੀ। ਸੋ ਗਲਤੀਆਂ ਕਰਕੇ ਬੰਦਾ ਸਿੱਖ ਗਿਆ। ਸੋ ਇਸ ਲਈ ਆਪਾਂ ਵੀ ਕਹਿੰਦੇ ਜੋ ਚੀਜ਼ਾਂ ਸਿੱਖੀਆਂ ਨੇ ਉਹ ਅੱਗੇ ਆਪਾਂ ਸਿਖਾ ਸਕੀਏ, ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਹੋਰ ਵੀ ਲੋਕ ਨੇ ਜਿਹੜੇ ਉਹ ਚੀਜ਼ ਕਰ ਸਕਣ ਅਤੇ ਸਿੱਖ ਸਕਣ। ਅਤੇ ਸ਼ੁਰੂ ਕਰਦੇ ਹਾਂ ਸਭ ਤੋਂ ਪਹਿਲਾਂ ਜਗ੍ਹਾ ਤੋਂ। ਸਭ ਤੋਂ ਬੜਾ ਰੌਲਾ ਸੀ ਜਿਹੜਾ ਪਹਿਲਾਂ ਜਗ੍ਹਾ ਦਾ ਸੀ, ਉਹ ਜਗ੍ਹਾ ਮਿਣਨੀ ਨਹੀਂ ਆਉਂਦੀ ਸੀ, ਵੀ ਸੀਡ ਸੀ ਜਿਹੜਾ ਉਹ 'ਚ ਘੱਟ ਵੱਧ ਪਾ ਲੈਂਦੇ ਸੀ। ਅਤੇ ਸਭ ਤੋਂ ਪਹਿਲਾਂ ਤਾਂ ਜੀ ਆਹ ਸਾਹਮਣੇ ਆ ਤੁਸੀਂ ਇਹਨੂੰ ਕਰਮ ਮਿਣੀ ਹੋਈ ਹੈ ਜੀ। ਇਹ ਇਹ ਤੁਸੀਂ ਲੋਹੇ ਦੀ ਵੀ ਲੈ ਸਕਦੇ ਹੋ ਅਤੇ ਕਿਸੇ ਜਿੱਦਾਂ ਛਟੀ ਰੱਖੀ ਹੋਈ ਹੈ, ਤੁਸੀਂ ਇਹਨੂੰ ਵੀ ਡੰਡੇ ਦੀ ਵੀ ਬਣਾ ਸਕਦੇ ਹੋ। ਸੋ ਸਿੱਧੀ ਹੋਵੇ ਪੂਰੀ ਪ੍ਰੋਪਰ, ਅਤੇ ਇਹਦੀ ਲੰਬਾਈ ਚਾਹੀਦੀ ਹੈ ਜੀ ਸਤਵੰਜਾ ਇੰਚ। ਸਤਵੰਜਾ ਇੰਚ ਦੀ ਇੱਕ ਕਰਮ ਬਣਦੀ ਆ। ਸੋ ਆਪਾਂ ਤੁਹਾਨੂੰ ਇੱਕ ਬਿਸਵੇ ਦਾ ਬਣਾ ਕੇ ਦੱਸ ਦਾਂਗੇ ਵੀ ਇੱਕ ਬਿਸਵੇ ਦੇ ਵਿੱਚ ਕਿੰਨਾ ਸੀਡ ਤੁਸੀਂ ਪਾਉਣਾ। ਅੱਗੇ ਅਗਲੀ ਵੀਡੀਓ ਜਿਹੜੀ ਖਾਦ ਖੁਰਾਕ ਤੇ ਪਾ ਲਾਂਗੇ ਸਾਰੀ ਉਹ, ਅਤੇ ਨਹੀਂ ਫਿਰ ਵੀਡੀਓ ਉਨੀ ਵੱਡੀ ਹੋ ਜਾਂਦੀ ਆ। ਅਤੇ ਪੰਜ ਕਰਮਾਂ ਆ ਤੁਸੀਂ ਦੇਖ ਸਕਦੇ ਹੋ ਸਕਰੀਨ ਤੇ ਤੁਹਾਨੂੰ ਬਣਾਤਾ। ਲੈਫਟ ਸਾਈਡ ਪੰਜ, ਰਾਈਟ ਸਾਈਡ ਪੰਜ, ਅਪ ਐਂਡ ਡਾਊਨ, ਉੱਪਰਲੀ ਤੇ ਥੱਲਲੀ ਜਗ੍ਹਾ ਇੱਥੇ ਚਾਰ ਚਾਰ। ਇਹ ਇੱਕ ਬਿਸਵਾ ਜਗ੍ਹਾ ਬਣ ਗਿਆ। ਇਹਦੀਆਂ ਵੀਹ ਕਰਮਾਂ ਬਣਦੀਆਂ ਨੇ ਸਰਕਾਰੀ ਅੰਦਾਜ਼ੇ ਅਨੁਸਾਰ, ਵੀ ਪੰਜ ਇੱਕ ਪਾਸੇ ਨੂੰ, ਚਾਰ ਇੱਕ ਪਾਸੇ ਨੂੰ, ਤਾਂ ਇਹ ਵੀਹ ਕਰਮਾਂ ਬਣ ਕੇ ਇੱਕ ਬਿਸਵਾ ਜਗ੍ਹਾ ਬਣ ਗਈ। ਸੋ ਜਿਹਨੇ ਜਿੰਨਾ ਲਾਉਣਾ ਹੁੰਦਾ, ਜਿੱਦਾਂ ਹੁਣ ਪੂਸਾ ਚੁਤਾਲੀ ਦਾ ਉਹ ਜਿਹੜਾ ਆਮ ਸੀਡ ਆ ਉਹ ਸਾਢੇ ਕੁ ਤਿੰਨ ਕਿੱਲੋ ਇੱਕ ਕਿੱਲਾ ਜਗ੍ਹਾ ਲਵਾ ਦਿੰਦਾ, ਉਹਨੂੰ ਸਿੱਧੀ ਲਾਉਂਦੇ ਨੇ। ਸੋ ਪੀ ਆਰ ਇੱਕ ਸੌ ਛੱਬੀ ਆ ਜਿਹੜੀ, ਉਹ ਇੱਕ ਕਿੱਲੋ ਵਿੱਘੇ ਦੀ ਹੀ ਲਾਇਆ ਕਰੋ ਵਧੀਆ ਝਾੜ ਲਈ। ਪੰਜ ਕਿੱਲੋ ਤੁਸੀਂ ਇੱਕ ਕਿੱਲੇ ਦੀ ਲਾਇਆ ਕਰੋ। ਸੋ ਦੁਬਾਰਾ ਆਉਣੇ ਆ ਜੀ, ਬਣ ਗਿਆ ਇੱਕ ਬਿਸਵਾ, ਠੀਕ ਆ। ਇੱਕ ਬਿਸਵੇ ਦੇ ਵਿੱਚ ਜਿਹੜਾ ਤੁਸੀਂ ਸੀਡ ਪਾਉਣਾ, ਪਨੀਰੀ ਪਾਉਣੀ ਆ ਆਪਾਂ ਨੇ, ਉਹ ਛੇ ਕਿੱਲੋ ਪਾਉਣੀ ਆ ਜੀ। ਮਤਲਬ ਇੱਦੂ ਨਾ ਜ਼ਿਆਦਾ ਪਾਉਣੀ ਆ ਨਾ ਘੱਟ ਪਾਉਣੀ ਆ। ਜੇ ਚਾਰ ਕਿੱਲੋ ਪਾਉਣੇ ਜਾਂ ਪੰਜ ਕਿੱਲੋ ਪਾਉਣੇ, ਉਹ ਥੋੜ੍ਹੀ ਸਿੱਧੀ ਰਹਿ ਜਾਂਦੀ ਆ, ਕੁਛ ਧੁੱਪ ਨਾਲ ਕੁਛ ਧਰਤੀ ਵੀ ਰੱਖ ਲੈਂਦੀ ਆ। ਸੋ ਉਹੀ ਬੜਾ ਕਾਰਨ ਆ ਉਹਦਾ ਟੁੱਟਣ ਦਾ। ਅਤੇ ਜੇ ਤੁਸੀਂ ਛੇ ਕਿੱਲੋ ਬੀਜ ਪਾਉਂਦੇ ਹੋ, ਉਹ ਪੂਰਾ ਪ੍ਰੋਪਰ ਆ ਇੱਕ ਵਿਸਵੇ ਦੇ ਵਿੱਚ। ਤੁਹਾਡੀ ਪਨੀਰੀ ਆ ਜਿਹੜੀ, ਤੁਹਾਨੂੰ ਲੇਬਰ ਬਾਕੀ ਕਹੂਗੀ ਵੀ ਹਾਂ ਤੁਹਾਡੀ ਪੌਦ ਜਿਹੜੀ ਬਹੁਤ ਵਧੀਆ, ਨਾ ਉਹ ਮੋਟੀ ਆ, ਨਾ ਜ਼ਿਆਦਾ ਉਹ ਬਰੀਕ ਆ, ਨਾ ਉਹ ਟੁੱਟ ਰਹੀ ਆ।
ਸੋ ਇਹਨਾਂ ਗੱਲਾਂ ਨੂੰ ਜ਼ਰੂਰ ਧਿਆਨ 'ਚ ਰੱਖਿਆ ਕਰੋ। ਬਾਕੀ ਇਹਦੇ ਖਾਦ ਖੁਰਾਕ ਦੇ ਉੱਤੇ ਤੁਹਾਨੂੰ ਪ੍ਰੋਪਰ ਵੀਡੀਓ ਪਾ ਦਾਂਗੇ ਵੀ ਪੌਦਾ ਜਿਹੜੀ ਜਿੱਦਾਂ ਪੀਲੇ ਡੱਬ ਪੈ ਜਾਂਦੇ ਨੇ ਲੋਹੇ ਜਿੰਕ ਦੇ, ਉਹ ਬਹੁਤ ਆਉਂਦੇ ਨੇ, ਉਹਨਾਂ ਦਾ ਪਹਿਲਾਂ ਹੀ ਹੱਲ ਤੁਹਾਨੂੰ ਦੱਸਾਂਗੇ। ਸਾਡੇ ਹੁੰਦੀ ਸੀ, ਹੁਣ ਨਹੀਂ ਹੁੰਦੀ, ਉਹ ਹਟਾਉਣੀ ਪੈਂਦੀ ਆ। ਸੋ ਇਹੀ ਕਾਰਨ ਆ, ਉਹਦੇ 'ਤੇ ਵੀਡੀਓ ਜਿਹੜੀ ਆਪਾਂ ਅੱਗੇ ਲਹਿਦਾ ਬਣਾ ਦਾਂਗੇ। ਇਹ ਤੁਹਾਨੂੰ ਵੀਡੀਓ ਪੂਰੀ ਪ੍ਰੋਪਰ ਬੀਜ ਵਾਲੀ ਬਣਾ ਕੇ ਦੇ।